ਫਿਲੌਰ ਦੇ ਨੇੜਲੇ ਪਿੰਡ ਨੰਗਲ ਵਿੱਚ ਲੱਗੀ ਬਾਬਾ ਸਾਹਿਬ ਡਾਕਟਰ BR Ambedkar ਜੀ ਦੀ ਪ੍ਰਤਿਮਾ ਤੇ ਬੀਤੀ ਰਾਤ ਜਲੰਧਰ ਦੇ SSP Harvinder Singh ਵਿਰਕ ਪਹੁੰਚੇ ਅਤੇ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ 15 ਅਗਸਤ ਦੇ ਮੌਕੇ ਲਈ ਜ਼ਿਲ੍ਹੇ ਵਿੱਚ ਸੁਰੱਖਿਆ ਦੇ ਪੱਕੇ ਪ੍ਰਬੰਧ ਕੀਤੇ ਗਏ ਹਨ। ਆਮ ਨਾਗਰਿਕਾਂ ਵਿੱਚ ਪੁਲਿਸ ਪ੍ਰਤੀ ਭਰੋਸਾ ਤੇ ਸੁਰੱਖਿਆ ਦੀ ਭਾਵਨਾ ਮਜ਼ਬੂਤ ਕਰਨ ਲਈ ਖੁਦ ਫੀਲਡ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। SSP ਵਿਰਕ ਨੇ ਕਿਹਾ ਹੈ ਕਿ ਡਾਕਟਰ ਅੰਬੇਦਕਰ ਜੀ ਦੀਆਂ ਸਾਰੀਆਂ ਪ੍ਰਤਿਮਾਵਾਂ ਸੁਰੱਖਿਆ ਯਕੀਨੀ ਬਣਾਈ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਜਲੰਧਰ ਰੂਰਲ ਜ਼ਿਲ੍ਹੇ ਵਿੱਚ ਕਰੀਬ 550 ਪੁਲਿਸ ਜਵਾਨ ਨਾਈਟ ਡਿਊਟੀ ਤੇ ਤੈਨਾਤ ਹਨ, ਜਿਨ੍ਹਾਂ ਵਿੱਚ 3 ਐਸਪੀ ਅਤੇ 15 ਡੀਐਸਪੀ ਰੈਂਕ ਦੇ ਅਧਿਕਾਰੀ ਸ਼ਾਮਿਲ ਹਨ। ਨਾਈਟ ਡੋਮੀਨੇਸ਼ਨ ਰਾਹੀਂ ਸਾਰੇ ਇਲਾਕੇ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਮਾੜੇ ਅਨਸਰ ਨੂੰ ਮੌਕਾ ਨਾ ਮਿਲੇ। SSP ਵਿਰਕ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਵੀ ਕਾਨੂੰਨ ਦੇ ਖਿਲਾਫ ਗਤੀਵਿਧੀ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਅਮਰਜੀਤ ਸਿੰਘ ਮੋਨੂ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਪਿੰਡ ਨੰਗਲ ਪਹੁੰਚੇ ਆ ਬਾਬਾ ਸਾਹਿਬ ਦੇ ਸਟੈਚੂ ਤੇ, ਕੀ ਸਾਰਾ ਮਾਮਲਾ ਹੈ?
ਅਸੀਂ ਜਿਹੜੀ ਹੈਗੀ ਆ ਇੰਡੀਪੈਂਡੈਂਸ ਡੇ ਦੀ ਜਿਹੜੀ ਹੈਗੀ ਆ ਈਵ ਦੇ ਸੰਬੰਧੀ ਜਿਹੜੀਆਂ ਸਾਡੀਆਂ ਤਿਆਰੀਆਂ ਚੱਲ ਰਹੀਆਂ ਨੇ, ਸਿਕਿਉਰਿਟੀ ਦਾ ਜਾਇਜ਼ਾ ਲਿਆ ਜਾ ਰਿਹਾ ਐਂਡ ਆਮ ਨਾਗਰਿਕਾਂ ਦੇ ਵਿੱਚ ਜਿਹੜੀ ਹੈਗੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ ਤੇ ਟਰਸਟ ਦੀ ਭਾਵਨਾ ਜਿਹੜੀ ਪੁਲਿਸ ਪ੍ਰਤੀ, ਉਹਨੂੰ ਵਿਸ਼ਵਾਸ ਦੀ ਭਾਵਨਾ ਨੂੰ ਪੈਦਾ ਕਰਨ ਵਾਸਤੇ ਤੇ ਟਰਸਟ ਬਿਲਡ ਅਪ ਕਰਨ ਵਾਸਤੇ ਕਿ ਵੀ ਜਿਹੜੇ ਸਾਡੇ ਸਿਟੀਜ਼ਨ ਨੇ ਉਹ ਸਿਕਿਉਰ ਨੇ ਐਂਡ ਸਾਡੇ ਜਿਹੜੇ ਡਾਕਟਰ BR Ambedkar ਦੀਆਂ ਪ੍ਰਤਿਮਾ ਨੇ ਜਾਂ ਹੋਰ ਵਾਈਟਲ ਇੰਸਟਾਲੇਸ਼ਨਸ ਨੇ, ਉਹ ਸਾਰੀਆਂ ਸਿਕਿਉਰ ਨੇ। ਅਸੀਂ ਇਸ ਕਰਕੇ ਮੈਂ ਖੁਦ ਫੀਲਡ ਦੇ ਵਿੱਚ ਜਿਹੜਾ ਹੈਗਾ ਸਾਰੀਆਂ ਚੈਕਿੰਗ ਕਰ ਰਿਹਾ। ਤਾਂ ਜਿਵੇਂ ਕਿ ਤੁਸੀਂ ਅੱਜ ਜਾਣਦੇ ਹੋ, ਅੱਜ 13 ਅਗਸਤ ਹੈ, ਤਾਂ ਪਰਸੋਂ ਨੂੰ ਜਿਹੜੀ 15 ਅਗਸਤ ਦੀਆਂ ਸੈਲੀਬ੍ਰੇਸ਼ਨਸ ਨੇ। ਸਾਡੀ ਸਾਰੇ ਡਿਸਟ੍ਰਿਕਟ ਦੇ ਵਿੱਚ ਅੱਜ ਜਿਹੜੀ ਜਲੰਧਰ ਰੂਰਲ ਦੇ ਵਿੱਚ 550 ਦੇ ਕਰੀਬ ਜਿਹੜੀ ਨਾਈਟ ਡੋਮੀਨੇਸ਼ਨ ਦੇ ਉੱਤੇ ਫੋਰਸ ਜਿਹੜੀ ਲਾਈ ਹੈ, ਜਿਹਦੇ ਵਿੱਚ ਸਾਡੇ ਤਿੰਨ ਐਸਪੀ ਸਾਹਿਬਾਨ ਬਾਹਰ ਨੇ ਐਂਡ ਸਾਡੇ 15 ਜਿਹੜੇ ਹੈਗੇ ਨੇ ਡੀਐਸਪੀ ਰੈਂਕ ਦੇ ਅਫਸਰ ਬਾਹਰ ਨੇ। ਕੁੱਲ 550 ਦੀ ਫੋਰਸ ਜਿਹੜੀ ਹੈਗੀ ਹੈ ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ ਡਿਪਲੋਏ ਜਿਹੜੀ ਨਾਈਟ ਡਿਊਟੀ ਲਈ ਕੀਤੀ ਹੋਈ ਆ, ਤਾਂ ਸਾਰਾ ਏਰੀਆ ਨੂੰ ਡੋਮੀਨੇਟ ਜਿਹੜਾ ਹੈਗਾ ਕੀਤਾ ਜਾ ਰਿਹਾ।
ਤੇ ਸਰ, ਮਾੜੇ ਅਨਸਰਾਂ ਨੂੰ ਕੋਈ ਵਾਰਨਿੰਗ ਹੋਵੇ?
ਮਾੜੇ ਅਨਸਰ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਹੀ ਜਿਹੜੇ ਹੈਗੇ ਅਸੀਂ ਬਾਹਰ ਹੈਗੇ ਆ। ਜੇ ਕੋਈ ਸਾਡੇ ਗੱਲ ਨੋਟਿਸ 'ਚ ਆਉਂਦੀ ਆ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਐਂਡ ਉਹਨਾਂ ਵਾਸਤੇ ਜਿਹੜੀ ਸਖਤ ਤਾੜਨਾ ਕਿ ਜਿਹੜਾ ਹੈਗਾ ਸਾਡੇ ਜਿਹੜੀ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਕਰਨ ਜੋ ਕਾਨੂੰਨ ਦੇ ਖਿਲਾਫ ਹੋਵੇ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।